ਅੰਤਰਰਾਸ਼ਟਰੀ ਫਰਾਰ ਬੱਬਰ ਖਾਲਸਾ ਸਰਗਰਮ ਮੈਂਬਰ ਪਰਮਿੰਦਰ ਸਿੰਘ ਉਰਫ ਪਿੰਦੀ ਨੂੰ ਅਬੂਧਾਬੀ (ਦੁਬਈ) ਤੋਂ ਡਿਪੋਰਟ ਕਰਵਾ ਕੇ ਬਟਾਲਾ ਲਿਆਂਦਾ ਗਿਆ। ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ ਨੇ ਦੱਸਿਆ ਕਿ ਪਰਮਿੰਦਰ ਸਿੰਘ ਬੀਕੇਆਈ ਦਾ ਸਰਗਰਮ ਮੈਂਬਰ ਹੈ ਅਤੇ ਪਾਕਿਸਤਾਨ ਆਧਾਰਿਤ ਅੱਤਵਾਦੀ ਹਰਵਿੰਦਰ ਸਿੰਘ ਉਰਫ ਰਿੰਦਾ ਅਤੇ ਹੈਪੀ ਪਾਸ਼ੀਆਂ ਦਾ ਨਜ਼ਦੀਕੀ ਸਾਥੀ ਹੈ। ਸਤੰਬਰ ਦੋ ਹਜ਼ਾਰ ਤੇਈ ਵਿੱਚ ਪਰਮਿੰਦਰ ਸਿੰਘ ਨੇ ਇਹਨਾਂ ਦੇ ਇਸ਼ਾਰੇ ਤੇ ਬਟਾਲਾ ਸ਼ਹਿਰ ਦੇ ਦੀਆਂ ਰਜਿੰਦਰਾ ਵਾਈਨ ਕੰਪਨੀ ਦੀਆਂ ਵੱਖ-ਵੱਖ ਦੁਕਾਨਾਂ ਤੇ ਪੈਟਰੋਲ ਪੰਪ ਰਾਹੀਂ ਹਮਲੇ ਕਰਵਾਏ ਸਨ। ਇਸ ਤੋਂ ਬਾਅਦ ਉਹ ਦੁਬਈ ਫਰਾਰ ਹੋ ਗਿਆ ਸੀ। ਬਟਾਲਾ ਪੁਲਿਸ ਨੇ ਉਸ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਸੀ ਅਤੇ ਕੇਂਦਰੀ ਏਜੰਸੀਆਂ ਦੇ ਸਹਿਯੋਗ ਨਾਲ ਚਾਰ ਮੈਂਬਰੀ ਖਾਸ ਟੀਮ ਨੇ ਕਾਰਵਾਈ ਕਰਕੇ ਉਸ ਨੂੰ ਦੁਬਈ ਤੋਂ ਡਿਪੋਰਟ ਕਰਵਾ ਕੇ ਬਟਾਲਾ ਲਿਆਂਦਾ ਗਿਆ ਹੈ। ਹੁਣ ਉਸ ਦੇ ਖਿਲਾਫ ਧਾਰਾਵਾਂ ਤਿੰਨ ਸੌ ਸੱਤ, ਚਾਰ ਸੌ ਛੱਤੀ, ਚਾਰ ਸੌ ਸਤਾਈ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤੇ ਅੱਤਵਾਦ ਵਿਰੋਧੀ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ। ਪੁਲਿਸ ਨੇ ਉਸ ਦੇ ਖਿਲਾਫ ਕਈ ਕਾਰਵਾਈਆਂ ਕੀਤੀਆਂ ਹਨ ਅਤੇ ਰਿਮਾਂਡ ਹਾਸਲ ਕਰ ਲਿਆ ਹੈ ਅਤੇ ਪੁੱਛਗਿੱਛ ਜਾਰੀ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਤੋਂ ਹੋਰ ਕਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
Red notice was issued again against Parminder Singh Pindi. ਉਸ ਤੋਂ ਬਾਅਦ ਅਸੀਂ ਅ, ਤਾਲਮੇਲ ਕਰ ਲਿਆ ਵਿਦ ਯੂਏਈ ਅਥਾਰਟੀਜ਼, ਜਿਹੜਾ ਲਾਅ ਐਨਫੋਰਸਮੈਂਟ ਉੱਥੋਂ ਦਾ ਹੈਗਾ, ਤਾਂ ਜਿਹੜੀ ਆਪਣੀ ਸੈਂਟਰਲ ਏਜੰਸੀਜ਼ ਹੈ, ਉਹਨਾਂ ਦੇ ਨਾਲ ਵੀ ਪੰਜਾਬ ਪੁਲਿਸ ਦਾ ਤਾਲਮੇਲ ਸੀਗਾ। ਤਾਂ eventually he was arrested in U A E, Abu Dhabi. ਤਾਂ ਉਸ ਤੋਂ ਬਾਅਦ ਸਾਨੂੰ ਅਬੂ ਧਾਬੀ, ਐਨਸੀਬੀ ਅਬੂ ਧਾਬੀ ਤੋਂ ਕੋਰਸਪੋਂਡੈਂਸ ਆਈ ਸੀਗੀ ਥਰੂ ਰੈਲੇਵੈਂਟ ਚੈਨਲਸ ਕਿ ਤੁਸੀਂ ਇੱਕ ਆਪਣਾ ਮਿਸ਼ਨ ਭੇਜੋ ਟੂ ਗੈਟ ਹਿਮ ਐਕਸਟ੍ਰੈਡਿਟਡ। ਸੋ ਉਸੇ ਸਿਲਸਿਲੇ ਦੇ ਵਿੱਚ ਪ੍ਰੋਪਰ ਡਾਕੂਮੈਂਟੇਸ਼ਨ, ਸਾਰੀ ਫਾਰਮੈਲਿਟੀਜ਼ ਕਰਕੇ ਚੌਵੀ ਤਾਰੀਖ ਨੂੰ ਸਾਡੀ ਇੱਕ team which was led by S P D Mister Gurpratap Sahota, ਤਾਂ ਇਹਨਾਂ ਦੇ ਨਾਲ ਸਾਡੇ C I A incharge mister Sukhraj and ਦੋ ਹੋਰ ਟੀਮ ਮੈਂਬਰਸ ਇਹ ਅ, ਉੱਥੇ ਚਲੇ ਗਏ ਇਨ ਯੂਏਈ। ਤਾਂ ਇਹਦੇ ਵਿੱਚ we took clearance from the Punjab Government and Ministry of External Affairs. ਉੱਥੋਂ ਕਲੀਅਰੈਂਸ ਲੈ ਕੇ ਸਾਡੀ ਟੀਮ ਉੱਥੇ ਪਹੁੰਚ ਗਈ। ਤਾਂ ਉੱਥੋਂ ਫਿਰ ਲੋਕਲ ਲਾਈਜ਼ਨਿੰਗ ਕਰਕੇ, ਮੀਟਿੰਗਸ ਕਰਕੇ with the Indian Embassy and ਜਿਹੜਾ ਐਨਸੀਬੀ ਅਬੂ ਧਾਬੀ ਹੈ, ਤਾਂ ਉਹਨਾਂ ਦੇ ਨਾਲ ਤਾਲਮੇਲ ਕਰਕੇ ਤਾਂ ਕੱਲ੍ਹ ਸਵੇਰੇ ਫਿਰ ਜਿਹੜੀ ਲਾਅ ਅਥਾਰਟੀਜ਼, ਐਨਫੋਰਸਮੈਂਟ ਅਥਾਰਟੀਜ਼ ਹੈ ਯੂਏਈ ਦੀ, ਉਹਨਾਂ ਨੇ ਏਅਰਪੋਰਟ ਦੇ ਉੱਤੇ ਸਾਡੀ ਟੀਮ ਨੂੰ ਇਹਨੂੰ ਹੈਂਡਓਵਰ ਕਰਤਾ and eventually he was brought back to India to face the law ਜਾਂ ਜਿਹੜਾ ਇਹਨੇ ਅ, ਜੁਰਮ ਕੀਤਾ ਸੀਗਾ। ਤਾਂ ਇੱਥੇ ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਇੱਕ ਸਕਸੈਸਫੁਲ ਇੰਟਰਨੈਸ਼ਨਲ ਆਪਰੇਸ਼ਨ ਜਿਹੜਾ ਪੰਜਾਬ ਅ, ਪੁਲਿਸ ਨੇ with the help of central agencies ਕਰ ਲਿਆ, ਤਾਂ ਇਹਦੇ ਵਿੱਚ ਭਾਵੇਂ ਮੁਜਰਮ ਦੁਨੀਆ ਦੇ ਕਿਸੇ ਵੀ ਕੋਨੇ 'ਚ ਹੈਗਾ, ਜੇ ਇੱਥੇ ਕੋਈ ਵੀ ਵਾਰਦਾਤ ਕਰਾਉਂਦਾ ਹੈ ਤਾਂ we'll go after the person, we'll bring him back and he will have to face the law. ਤਾਂ ਇਹਦੇ 'ਚ ਇੰਪੋਰਟੈਂਟਲੀ ਮੈਂ I want to express gratitude to seniors ਜਿਨ੍ਹਾਂ ਨੇ ਇਹ ਪੂਰਾ ਸਾਨੂੰ ਗਾਈਡ ਕਰਤਾ ਇਹਦੇ 'ਚ।
Worthy D G P Punjab, A D G P C I and A D G P A G T F, including D I G Border Range, and also ਜਿਹੜੀ ਸੈਂਟਰਲ ਏਜੰਸੀਜ਼ ਇਹਦੇ ਵਿੱਚ ਸਾਡੇ ਨਾਲ ਜਿਨ੍ਹਾਂ ਨੇ ਤਾਵੁਨ ਕਰਤਾ, Ministry of External Affairs and the Government of U A E, ਤਾਂ ਉਹਨਾਂ ਨੇ ਭਰਪੂਰ ਸਾਡਾ ਸਾਥ ਇਹਦੇ ਵਿੱਚ ਦਿੱਤਾ, ਕੋਆਪਰੇਸ਼ਨ ਕੀਤਾ, ਤਾਂ ਕਰਕੇ ਇਹ ਜਿਹੜਾ ਇੱਕ ਆਪਰੇਸ਼ਨ ਸਾਡਾ ਸੀਗਾ ਇੰਟਰਨੈਸ਼ਨਲ ਲੈਵਲ ਦਾ, ਇਹ ਕਾਮਯਾਬ ਹੋਇਆ।
ਸਰ, ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੋ ਕੇ ਇਹਨਾਂ ਦੇ ਸੰਪਰਕ 'ਚ ਕਿੱਦਾਂ ਆ ਗਏ ਸਰ ਗੈਂਗਸਟਰ ਦੇ?
ਇਹ ਇਹਨਾਂ ਦੀ ਸੰਗਤ ਪੁਰਾਣੀ ਅ, ਸੀਗੀ, ਤਾਂ ਇੱਥੇ ਇਹਨਾਂ ਦੇ ਨਾਲ ਤਾਲਮੇਲ ਸੀਗਾ, ਤਾਂ ਇਹਨਾਂ ਨੇ ਜਿਹੜੀ ਇੱਕ ਵਧੀਆ ਇਹਦੀ ਲਾਈਫ ਹੋ ਸਕਦੀ ਸੀਗੀ, ਕਾਂਸਟੇਬਲ ਸੀਗਾ ਪੰਜਾਬ ਪੁਲਿਸ ਦੇ ਵਿੱਚ, ਉਹ ਛੱਡ ਕੇ ਇਹ ਅ, ਇਹਨਾਂ ਦੇ ਨਾਲ ਜੁੜ ਗਿਆ ਜਿਹੜੇ ਆਤੰਕਵਾਦੀ ਹੈਗੇ ਨੇ। ਤਾਂ ਇਵੈਂਚੁਅਲੀ ਇੱਥੇ ਜੁਰਮ ਕਰਕੇ ਫਿਰ ਅ, ਇਹਨੂੰ ਇੱਕ ਖਦਸ਼ਾ ਸੀਗਾ ਕਿ ਇੱਥੇ ਪੁਲਿਸ ਨੇ ਫੜ ਲੈਣਾ, ਫਿਰ ਇਹ ਬਾਹਰ ਭੱਜ ਗਿਆ ਯੂਏਈ।
ਸਰ, ਦੀ ਵਾਈਫ ਵੀ ਅਹ, ਪੰਜਾਬ ਪੁਲਿਸ 'ਚ?
ਹਾਂਜੀ, ਤਾਂ she is posted in Punjab Police.
ਤੇ ਸਰ, ਜਿਸ ਤਰ੍ਹਾਂ ਮੈਨੂੰ ਅਰੈਸਟ
ਬਿਲਕੁਲ, see, already process for multiple criminals is ongoing, ਤਾਂ it is in the pipeline. ਤਾਂ ਬਾਕੀ ਇਹਦੇ ਕੋਲੋਂ ਵੀ ਖੁਲਾਸੇ ਕਾਫੀ ਸਾਰੇ ਹੋਣਗੇ। ਅਸੀਂ ਜਸਟ ਉਹਨੂੰ ਲੈ ਕੇ ਆਏ ਹੈ। ਬੇਸਿਕਲੀ ਇਹ ਕਿਵੇਂ ਗਿਆ ਉੱਥੇ, ਕਿੱਥੇ ਰਹਿੰਦਾ ਸੀਗਾ, ਕਿਹਦੇ ਟੱਚ ਸੀਗਾ, ਕਿਵੇਂ ਇਹਦਾ ਕੋਆਰਡੀਨੇਸ਼ਨ ਹੁੰਦਾ ਸੀਗਾ, ਕ੍ਰਾਈਮ ਕਿਵੇਂ ਔਰਕੈਸਟਰੇਟ ਹੁੰਦਾ ਸੀਗਾ, ਇਹ ਸਾਰੇ ਖੁਲਾਸੇ ਇਹਦੇ ਕੋਲੋਂ ਅਸੀਂ ਕਰਵਾਵਾਂਗੇ।
ਇਹ ਕਦੋਂ ਦੁਬਈ ਗਿਆ ਸਰ?
ਇਹ I believe in two thousand twenty-three.